ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ, ਇੱਕ ਐਸੀ ਦੋਗਾਣਾ ਜੋੜੀ ਜਿਨ੍ਹਾਂ ਦਾ ਮਿਊਜ਼ਿਕ ਪੰਜਾਬੀਆਂ ਦੇ ਸਿਰ ਚੜ੍ਹ ਕੇ ਬੋਲਿਆ। ਮਣਕੂ, ਉਹਨਾਂ ਦਾ ਸਟੇਜ ਸੈਕਟਰੀ, ਜਦੋਂ ਸਟੇਜ ਤੋਂ ਇਹ ਸ਼ੇਅਰ ਬੋਲਦਾ ਕਿ "चमकीला वो अंदाज़ तेरे बयां में है, चमकीला वो अंदाज़ तेरे बयां में है, किसी की आंख में जादू तेरी ज़ुबां में है", ਤਾੜੀਆਂ ਦੀ ਗੜਗੜਾਹਟ ਦੇ ਨਾਲ ਸਾਰਾ ਮਾਹੌਲ ਭਰ ਜਾਂਦਾ। ਤੇ ਫੇਰ ਅਮਰਜੋਤ ਤੇ ਚਮਕੀਲੇ ਦੀ ਸਟੇਜ ਤੇ ਐਂਟਰੀ ਹੁੰਦੀ। ਅੱਗੇ ਅੱਗੇ ਅਮਰਜੋਤ ਕੌਰ ਤੇ ਪਿੱਛੇ ਪਿੱਛੇ ਬਾਈ ਚਮਕੀਲਾ ਜੀ ਹੱਥ 'ਚ ਤੂੰਬੀ ਫੜ ਕੇ ਆਉਂਦੇ ਤੇ ਸਟੇਜ ਤੇ ਐਂਟਰੀ ਕਰਦੇ। ਸਟੇਜ ਤੇ ਚੜ੍ਹ ਕੇ ਦੋਨੋਂ ਆਪਣਾ ਸਿਰ ਢੱਕ ਕੇ ਪਹਿਲਾਂ ਆਪਣੇ ਗੁਰੂ ਨੂੰ ਯਾਦ ਕਰਦੇ ਤੇ ਗਾਉਂਦੇ, "ਤਲਵਾਰ ਮੈਂ ਕਲਗੀਧਰ ਦੀ ਹਾਂ।" ਧਾਰਮਿਕ ਗੀਤ ਨਾਲ ਉਹਨਾਂ ਦੇ ਸਟੇਜ ਦੀ ਸ਼ੁਰੂਆਤ ਹੁੰਦੀ ਤੇ ਉਸ ਤੋਂ ਬਾਅਦ ਇੱਕ ਤੋਂ ਇੱਕ ਗਾਣਾ ਚਮਕੀਲਾ ਜੀ ਗਾ ਕੇ ਲੋਕਾਂ ਨੂੰ ਬੰਨ੍ਹ ਕੇ, ਕੀਲ ਕੇ ਰੱਖ ਦਿੰਦੇ ਸੀ। ਸੁਣਿਆ ਕਿ 15-15 ਕਿਲੋਮੀਟਰ ਤੋਂ ਸਾਈਕਲਾਂ ਦੇ ਉੱਤੇ ਲੋਕ ਆਉਂਦੇ ਹੁੰਦੇ ਸੀ ਚਮਕੀਲਾ ਸਾਹਿਬ ਤੇ ਅਮਰਜੋਤ ਜੀ ਨੂੰ ਸੁਣਨ ਦੇ ਲਈ। ਤੁਸੀਂ ਉਹਨਾਂ ਦੀਆਂ ਪੁਰਾਣੀਆਂ ਵੀਡੀਓ ਕੱਢ ਕੇ ਦੇਖਿਓ, ਕਿੱਕਰਾਂ ਤੇ, ਦਰਖਤਾਂ ਤੇ ਲੋਕ ਬੈਠੇ ਨੇ, ਚੁਬਾਰਿਆਂ ਤੇ ਬੈਠੇ ਨੇ, ਕੋਠਿਆਂ ਤੇ ਬੈਠੇ ਨੇ, ਹਜ਼ਾਰਾਂ ਹੀ ਲੋਕ। ਐਨੀ ਦੀਵਾਨਗੀ ਸੀ ਚਮਕੀਲਾ ਜੀ ਨੂੰ ਸੁਣਨ ਦੇ ਲਈ। ਤੁਸੀਂ ਸੋਚੋ ਕਿ ਉਸ ਟਾਈਮ ਮਾਹੌਲ ਕੀ ਹੁੰਦਾ ਹੋਵੇਗਾ ਜਿਸ ਟਾਈਮ ਚਮਕੀਲਾ ਜੀ ਗਾਉਂਦੇ ਹੋਣਗੇ। ਬਸ ਇਸ ਗੱਲ ਦਾ ਅਫਸੋਸ ਹੈ ਕਿ ਅਜੇ ਤੱਕ ਚਮਕੀਲਾ ਜੀ ਤੇ ਅਮਰਜੋਤ ਜੀ ਦੀ ਕੋਈ ਵੀ ਇੰਟਰਵਿਊ ਨਹੀਂ ਹੋਈ। ਕਾਸ਼ ਕਿ ਉਹਨਾਂ ਦੀ ਕੋਈ ਇੰਟਰਵਿਊ ਹੋਈ ਹੁੰਦੀ ਤਾਂ ਅੱਜ ਉਹਨਾਂ ਦੇ ਪ੍ਰਸ਼ੰਸਕ, ਉਹਨਾਂ ਦੇ ਫੈਨ ਉਸ ਇੰਟਰਵਿਊ ਨਾਲ ਹੀ ਆਪਣਾ ਮਨ ਪਰਚਾ ਲੈਂਦੇ। ਮੈਂ ਵੀਡੀਓ ਦੇਖੀਆਂ ਪੁਰਾਣੀਆਂ, ਜਿਹਦੇ ਵਿੱਚ ਚਮਕੀਲਾ ਜੀ ਗਾ ਰਹੇ ਨੇ ਤੇ ਲੋਕ ਟਰੱਕਾਂ 'ਚ ਬੈਠੇ ਨੇ, ਟਰੱਕਾਂ ਦੇ ਉੱਪਰ ਬੈਠੇ ਨੇ, ਛੱਤਾਂ ਤੇ ਬੈਠੇ ਨੇ, ਲੋਕ ਸੁਣ ਰਹੇ ਨੇ। ਇੰਨਾ ਪਿਆਰ, ਇੰਨਾ ਸਤਿਕਾਰ ਸ਼ਾਇਦ ਹੀ ਕਿਸੇ ਕਲਾਕਾਰ ਨੂੰ ਮਿਲਿਆ ਹੋਵੇ। ਜੇ ਆਪਾਂ ਚਮਕੀਲੇ ਦੀ ਗਾਇਕੀ ਦੀ ਗੱਲ ਕਰੀਏ ਤਾਂ ਚਮਕੀਲਾ ਜੀ ਨੇ ਸੁਰਿੰਦਰ ਛਿੰਦਾ ਜੀ ਤੋਂ ਮਿਊਜ਼ਿਕ ਦੀਆਂ ਕੁਝ ਬਰੀਕੀਆਂ ਸਿੱਖੀਆਂ। ਰਾਈਟਰ ਤਾਂ ਚਲੋ ਪਹਿਲਾਂ ਹੀ ਸੀਗੇ, ਬਹੁਤ ਅੱਛਾ ਲਿਖਦੇ ਸੀ, ਠੇਠ ਪੰਜਾਬੀ ਲਿਖਦੇ ਸੀ, ਗਰੀਬੀ ਚੋਂ ਉੱਠੇ ਸੀ, ਗਰੀਬੀ ਚੋਂ ਆਏ ਸੀ। ਸੁਰਿੰਦਰ ਛਿੰਦਾ ਜੀ ਦੀ ਵੀ ਇੱਕ ਇੰਟਰਵਿਊ ਹੈ, ਉਹਦੇ ਵਿੱਚ ਮੈਂ ਸੁਣਿਆ ਸੀਗਾ ਕਿ ਚਮਕੀਲਾ ਜਦੋਂ ਮੇਰੇ ਕੋਲ ਆਇਆ ਤਾਂ ਸਾਈਕਲ ਦੇ ਉੱਤੇ ਇੱਕ ਡੱਬਾ ਤੇ ਇੱਕ ਪਿੱਛੇ ਉਹਨਾਂ ਨੇ ਹੈਂਡ ਪੰਪ ਟੰਗਿਆ ਹੋਇਆ ਸੀ, ਹਵਾ ਭਰਨ ਵਾਲਾ ਪੰਪ। ਤੇ ਕੇਸਰ ਸਿੰਘ ਟਿੱਕੀ ਲੈ ਕੇ ਆਇਆ ਸੀ ਸੁਰਿੰਦਰ ਛਿੰਦਾ ਜੀ ਕੋਲ ਚਮਕੀਲਾ ਜੀ ਨੂੰ। ਤੇ ਟਿੱਕੀ ਦੀ ਰਿਕੁਐਸਟ ਕਰਨ ਤੇ ਸ਼ਾਗਿਰਦ ਵੀ ਧਾਰ ਲਿਆ ਸੀ ਚਮਕੀਲਾ ਜੀ ਨੂੰ ਸੁਰਿੰਦਰ ਛਿੰਦਾ ਜੀ ਨੇ।
ਸੁਰਿੰਦਰ ਸ਼ਿੰਦਾ ਜੀ ਨੇ ਉਹਨਾਂ ਨੂੰ ਆਪਣੀਆਂ ਸਟੇਜਾਂ ਤੇ ਵੀ ਕਾਫੀ ਮੌਕੇ ਦਿੱਤੇ। ਸ਼ੁਰੂਆਤ ਚਮਕੀਲੇ ਨੇ ਹੀ ਕੀਤੀ। ਸੁਰਿੰਦਰ ਸ਼ਿੰਦਾ ਜੀ ਦੇ ਕਾਫੀਆਂ ਸਟੇਜਾਂ ਦੀ ਸ਼ੁਰੂਆਤ ਜੋ ਸੀ ਚਮਕੀਲਾ ਜੀ ਨੇ ਕੀਤੀ ਤੇ ਹੌਲੀ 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 ਚਮਕੀਲਾ ਜੀ ਗਾਇਕੀ 'ਚ ਆ ਗਏ ਤੇ ਆਪਣੀ ਚਮਕ ਬਿਖੇਰ ਕੇ ਤੁਰ ਗਏ।